ਗੁਰੂ ਸਾਹਿਬ ਜੀ ਨੇ ਪਾਵਨ ਇਹ ਜਿਹੜੀ ਧਰਤੀ ਸਾਜੀ ਹੈ, ਇਹ ਸ਼ਹਿਰ ਸਾਜਿਆ ਹੈ, ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਸ਼ਹਿਰ ਹੈ। ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਮ ਨੂੰ ਆਪਾਂ ਜਾਣਦੇ ਹਾਂ, ਤੇ ਇਸ ਅਸਥਾਨ ਦੇ ਨਾਮ ਦੇ ਨਾਲ ਵੀ ਸੱਚਖੰਡ ਲੱਗਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਵਸਾਇਆ ਹੋਇਆ ਹੈ, ਤੇ ਇਹ ਜਿਹੜੀ ਨਗਰੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਿਤਾ ਦੀ ਤੇ ਪੁੱਤਰ ਦੀ ਵਸਾਈ ਹੋਈ ਹੈ। ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਲੱਖ ਸਤਵੰਜਾ ਹਜ਼ਾਰ ਦੀ ਇਹਦੀ ਜ਼ਮੀਨ ਖਰੀਦ ਕੇ ਉਹਨਾਂ ਸਮਿਆਂ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੇ ਇਸ ਸਰੋਵਰ ਦੀ ਖੁਦਵਾਈ ਕਰਾਈ ਸੀ। ਦੁਨੀਆ ਭਰ ਦੇ ਵਿੱਚੋਂ ਇਹ ਸਰੋਵਰ ਜਿਹੜਾ ਹੈ ਸਭ ਤੋਂ ਵੱਡਾ ਹੈ, ਤੇ ਸਾਢੇ ਸਤਾਰਾਂ ਕਿੱਲਿਆਂ ਦੇ ਵਿੱਚ ਇਹ ਸਰੋਵਰ ਹੈ, ਤੇ ਪਰਿਕਰਮਾ ਦੀ ਜਗ੍ਹਾ ਨੂੰ ਪਾ ਕਰਕੇ ਪੱਚੀ ਕਿੱਲਿਆਂ ਦੇ ਵਿੱਚ ਇਸ ਸਰੋਵਰ ਦਾ ਨਿਰਮਾਣ ਹੈ। ਦੋ ਅਸਥਾਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸ਼ਹਿਰ ਦੇ ਵਿੱਚ ਨੇ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ। ਇਹ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਹੈ ਤੇ ਇੱਥੇ ਵੀ ਖੂਹ ਲੱਗਾ ਹੋਇਆ ਹੈ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰੂੰਗਾ। ਇਸ ਵਕਤ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਸਰੋਵਰ ਹੈ, ਇਸ ਦਾ ਜਿਹੜਾ ਨਿਰਮਾਣ ਹੈ, ਇਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਕਰਵਾਇਆ ਗਿਆ ਸੀਗਾ, ਪੰਜਵੇਂ ਗੁਰੂ ਜਿਹੜੇ ਨੇ। ਤੇ ਏਸ਼ੀਆ ਦਾ, ਪੂਰੀ ਦੁਨੀਆ ਦਾ ਜੇਕਰ ਮੈਂ ਕਹਾਂ ਜ਼ਿਕਰ ਹੁੰਦਾ ਹੈ ਕਿ ਸਭ ਤੋਂ ਵੱਡਾ ਸਰੋਵਰ ਹੈ। ਤੁਸੀਂ ਤਸਵੀਰਾਂ ਦੇਖੋ ਪਹਿਲਾਂ ਸਰੋਵਰ ਦੀਆਂ, ਕਿਸ ਤਰੀਕੇ ਨਾਲ ਜਿਹੜਾ ਸਰੋਵਰ ਉਹ ਫੈਲਿਆ ਹੋਇਆ ਹੈ, ਆਲੇ ਦੁਆਲੇ ਪਰਿਕਰਮਾ ਜਿਹੜੀ ਚੱਲਦੀ ਹੈ। ਸੋ ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਜਿਹੜਾ ਸਰੋਵਰ ਦਾ ਸਾਰਾ ਨਿਰਮਾਣ ਹੋਇਆ ਹੈ। ਦੂਰ ਦੂਰ ਤੱਕ ਤੁਸੀਂ ਦੇਖੋ, ਤੁਹਾਨੂੰ ਪਰਿਕਰਮਾ ਦੀ ਜਿਹੜੀ ਉਹ ਦੂਸਰੀ ਸਾਈਡ ਹੈ ਨਜ਼ਰ ਨਹੀਂ ਆਏਗੀ, ਕਿਉਂਕਿ ਇੰਨਾ ਵਿਸ਼ਾਲ ਸਰੋਵਰ ਹੈ। ਏਸ਼ੀਆ ਦਾ ਸਭ ਤੋਂ ਵੱਡਾ ਸਰੋਵਰ ਹੈ, ਲੇਕਿਨ ਕਿਤੇ ਨਾ ਕਿਤੇ ਦੁਨੀਆ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਵੀ ਇਸ ਤਰੀਕੇ ਦਾ ਜਿਹੜਾ ਇੰਨਾ ਵਿਸ਼ਾਲ ਸਰੋਵਰ ਨਹੀਂ ਮਿਲਦਾ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਹੈ, ਉਹਨਾਂ ਦਾ ਗੁਰਦੁਆਰਾ ਸਾਹਿਬ ਜਿਹੜਾ ਜੋ ਨਿਰਮਾਣ ਹੋਇਆ, ਸਰੋਵਰ ਹੈ ਇੰਨਾ ਵਿਸ਼ਾਲ, ਕਿਸ ਤਰੀਕੇ ਦਾ ਇਤਿਹਾਸ ਜੁੜਦਾ ਹੈ ਇਸ ਗੁਰਦੁਆਰਾ ਸਾਹਿਬ ਦੇ ਨਾਲ। ਹੁਣ ਉਹਨਾਂ ਦਾ ਅਵਤਾਰ ਦਿਵਸ ਵੀ ਆਉਣ ਵਾਲਾ ਹੈ, ਸੰਗਤਾਂ ਬਹੁਤ ਵੱਡੇ ਪੱਧਰ ਤੇ ਇੱਥੇ ਆਉਂਦੀਆਂ ਨੇ। ਗੱਲਬਾਤ ਕਰਦੇ ਪਹਿਲਾਂ ਸਿੰਘ ਸਾਹਿਬ ਦੇ ਨਾਲ, ਅਹ ਆਪਾਂ ਸਭ ਨਾਲ ਫਤਿਹ ਦੀ ਸਾਂਝ ਪਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਜਿਹੜਾ ਅੱਜ ਆਪਾਂ ਦੇਖ ਰਹੇ ਹਾਂ ਸਮਾਗਮ ਚੱਲਦੇ ਨੇ, ਹੁਣ ਸ਼ੁਰੂ ਹੋਣ ਵਾਲੇ ਆ। ਇੱਕ ਤੇ ਪਹਿਲਾਂ ਇਤਿਹਾਸਕ ਨਗਰੀ ਹੈ, ਬਹੁਤ ਵੱਡਾ ਇਤਿਹਾਸ ਜੁੜਦਾ ਹੈ, ਫਿਰ ਗੁਰੂ ਸਾਹਿਬ ਦੀ ਵੀ ਬੜੀ ਕਿਰਪਾ ਇੱਥੇ, ਸਰੋਵਰ ਬੜਾ ਵਿਸ਼ਾਲ ਹੈ, ਮਨਾਰਾ ਸਾਹਿਬ ਦੇਖਦੇ, ਅਜਾਇਬ ਘਰ ਦੇਖਦੇ, ਬੜੀ ਕਿਰਪਾ ਇੱਥੇ। ਕੀ ਕਹਿਣਾ ਚਾਹੁੰਦੇ ਹੋ? ਸਾਰਾ ਥੋੜਾ ਵਿਸਥਾਰਪੂਰਵਕ ਆਪਾਂ ਇਤਿਹਾਸ ਦੱਸੀਏ।
ਗੁ- ਗੁਰੂ ਸਾਹਿਬ ਜੀ ਨੇ ਪਾਵਨ ਇਹ ਜਿਹੜੀ ਧਰਤੀ ਸਾਜੀ ਹੈ, ਇਹ ਸ਼ਹਿਰ ਸਾਜਿਆ ਹੈ, ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਸ਼ਹਿਰ ਹੈ ਤੇ ਉਹਨਾਂ ਦਾ ਪਾਵਨ ਪਵਿੱਤਰ ਅਸਥਾਨ ਹੈ। ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਮ ਨੂੰ ਆਪਾਂ ਜਾਣਦੇ ਹਾਂ, ਤੇ ਇਸ ਅਸਥਾਨ ਦੇ ਨਾਮ ਦੇ ਨਾਲ ਵੀ ਸੱਚਖੰਡ ਲੱਗਦਾ ਹੈ। ਇਹਨੂੰ ਜਦੋਂ ਅਸੀਂ ਨਾਮ ਲੈਂਦੇ ਹਾਂ ਤੇ ਇਹਦਾ ਨਾਮ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ, ਤੇ ਤਰਨਤਾਰਨ ਸਾਹਿਬ ਹੈ ਇਸ ਦੀ ਨਗਰੀ ਦਾ ਨਾਮ। ਤੇ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਵਸਾਇਆ ਹੋਇਆ ਹੈ। ਬੜੀ ਕਿਰਪਾ ਹੈ ਕਿ ਨਗਰੀ ਜਿਹੜੀ ਅੰਮ੍ਰਿਤਸਰ ਸਾਹਿਬ ਹੈ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਹੈ ਤੇ ਇਹ ਜਿਹੜੀ ਨਗਰੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਿਤਾ ਦੀ ਤੇ ਪੁੱਤਰ ਦੀ ਵਸਾਈ ਹੋਈ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਲੱਖ ਸਤਵੰਜਾ ਹਜ਼ਾਰ ਦੀ ਇਹਦੀ ਜ਼ਮੀਨ ਖਰੀਦ ਕੇ ਉਹਨਾਂ ਸਮਿਆਂ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੇ ਇਸ ਸਰੋਵਰ ਦੀ ਖੁਦਵਾਈ ਕਰਾਈ ਸੀ। ਦੁਨੀਆ ਭਰ ਦੇ ਵਿੱਚੋਂ ਇਹ ਸਰੋਵਰ ਜਿਹੜਾ ਹੈ ਸਭ ਤੋਂ ਵੱਡਾ ਹੈ। ਜੇਕਰ ਕਿੱਲਿਆਂ ਦੇ ਮੁਤਾਬਕ ਜਾਣੀਏ ਤੇ ਸਾਢੇ ਸਤਾਰਾਂ ਕਿੱਲਿਆਂ ਦੇ ਵਿੱਚ ਇਹ ਸਰੋਵਰ ਹੈ ਤੇ ਪਰਕਰਮਾ ਦੀ ਜਗ੍ਹਾ ਨੂੰ ਪਾ ਕਰਕੇ ਪੱਚੀ ਕਿੱਲਿਆਂ ਦੇ ਵਿੱਚ ਇਸ ਸਰੋਵਰ ਦਾ ਨਿਰਮਾਣ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਇੱਕ ਕੋਹੜ ਹੱਤਾ ਵੀ ਖੋਲ੍ਹਿਆ ਸੀ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਗਲ ਦੇ ਨਾਲ ਲਾਇਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੋਹੜੀਆਂ ਦਾ ਕੋਹੜ ਦੂਰ ਕੀਤਾ, ਹੱਥਾਂ ਦੇ ਨਾਲ ਮਲਮ ਪੱਟੀ ਕੀਤੀ, ਜਿਨ੍ਹਾਂ ਨੂੰ ਕੋਈ ਰੋਟੀ ਨਹੀਂ ਸੀ ਦਿੰਦਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਪ੍ਰਸ਼ਾਦਾ ਪਾਣੀ ਉਹਨਾਂ ਨੂੰ ਛਕਾ ਕਰਕੇ ਤੇ ਉਹਨਾਂ ਦੀ ਸੇਵਾ ਕੀਤੀ। ਦੋ ਅਸਥਾਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸ਼ਹਿਰ ਦੇ ਵਿੱਚ ਨੇ। ਹੋਰ ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ। ਇਹ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਹੈ ਤੇ ਇੱਥੇ ਵੀ ਖੂਹ ਲੱਗਾ ਹੋਇਆ ਹੈ। ਦੂਜਾ ਖੂਹ ਹੈ ਸਤਿਕਾਰਯੋਗ ਬੀਬੀ ਭਾਨੀ ਜੀ, ਉਹਨਾਂ ਦੇ ਚਰਨ ਛੋਹ ਪ੍ਰਾਪਤ ਗੁਰੂ ਅਰਜਨ ਦੇਵ ਜੀ ਦਾ ਵੀ ਅਸਥਾਨ ਹੈ ਤੇ ਇੱਥੇ ਵੀ ਅੱਜ ਖੂਹ ਲੱਗਾ ਹੋਇਆ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਵੀ ਹੋਰ ਅਸਥਾਨ ਨੇ ਜਿਨ੍ਹਾਂ ਦਾ ਇਤਿਹਾਸ ਤਰਨਤਾਰਨ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਨਾਲ ਜੁੜਦਾ ਹੈ। ਭਾਵ ਕਹਿਣ ਤੋਂ ਭਾਵ ਹੈ ਕਿ ਗੁਰੂ ਸਾਹਿਬ ਜੀ ਨੇ ਇੰਨੀਆਂ ਬਖਸ਼ਿਸ਼ਾਂ ਸ਼ਹਿਰ ਦੇ ਨਗਰੀ ਤੇ ਕੀਤੀਆਂ, ਜਿਨ੍ਹਾਂ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਸਤਿਗੁਰੂ ਜੀ ਨੇ ਕੀਤਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ ਦੂਖ ਨਾ ਸਕੇ ਵਿਆਪ। ਉਸ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਕੀਤਾ ਹੈ। ਇਹ ਪਾਵਨ ਪਵਿੱਤਰ ਉਹ ਸਥਾਨ ਹੈ ਜਿਹਦੇ ਤੇ ਬੇਅੰਤ ਬਖਸ਼ਿਸ਼ਾਂ ਹੁੰਦੀਆਂ ਨੇ, ਸਤਿਗੁਰੂ ਜੀ ਕਰਦੇ ਨੇ। ਤੇ ਚੌਦਾਂ ਤੇ ਮੱਸਿਆ ਦਾ ਦਿਹਾੜਾ ਜਿਹੜਾ ਹੈ ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਅੰਤ ਸੰਗਤਾਂ ਜਿਹੜੀਆਂ ਨੇ ਉਹ ਹਰ ਮੱਸੇ ਤੇ ਚੌਦਿਆਂ ਤੇ ਆਉਂਦੀਆਂ ਨੇ।
ਜਾਂਦੇ ਜਾਂਦੇ ਆਪਾਂ ਜ਼ਰੂਰ ਇੱਕ ਗੱਲ ਹੋਰ ਕਰਨੀ ਹੈ। ਆਪਾਂ ਦੇਖਦੇ ਹਾਂ ਬਾਕੀ ਸ਼ਹਿਰਾਂ ਦੇ ਵਿੱਚ ਜੇਕਰ ਗੱਲ ਕਰੀਏ, ਹੋਰ ਸੂਬਿਆਂ ਦੇ ਵਿੱਚ ਭੁੱਖਮਾਰੀ ਬਹੁਤ ਜ਼ਿਆਦਾ ਹੈ, ਲੋਕ ਉੱਥੇ ਭੁੱਖੇ ਸੌਂਦੇ ਨੇ, ਲੇਕਿਨ ਕਹਿੰਦੇ ਇਹ ਦੋ ਤਿੰਨ ਨਗਰੀਆਂ ਐਸੀਆਂ ਨੇ ਜਿੱਥੇ ਸਤਿਗੁਰਾਂ ਦੀ ਇੰਨੀ ਕਿਰਪਾ ਹੈ ਕਿ ਭੁੱਖੇ ਲੋਕ ਜਾਗਦੇ ਜ਼ਰੂਰ ਹੈ, ਸੌਂਦੇ ਨਹੀਂ ਹੈ। ਸੁਨੇਹਾ ਕੀ ਹੈ ਸੰਗਤ ਨੂੰ, ਕਿਉਂਕਿ ਬਹੁਤ ਲੋਕ ਆਉਂਦੇ ਨੇ, ਹਰੇਕ ਕੋਈ ਵੀ ਮਨ 'ਚ ਮੁਰਾਦ ਲੈ ਕੇ ਆਉਂਦਾ, ਕੋਈ ਦੁੱਖ ਲੈ ਕੇ ਆਉਂਦਾ ਤੇ ਝੱਟ ਹੱਲ ਹੋ ਜਾਂਦੇ ਹੈ। ਸੋ ਕਿਸ ਤਰੀਕੇ ਦੀ ਰਹਿਮ ਹੈ, ਇੱਥੇ ਸੰਗਤ ਬਹੁਤ ਆਉਂਦੀ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਗੁਰੂ ਘਰਾਂ ਨਾਲ ਅੱਜ ਲੋਕਾਂ ਨੂੰ ਲੱਗਦਾ ਨੌਜਵਾਨ ਪੀੜ੍ਹੀ ਨੂੰ ਹੋਰ ਵੱਡੇ ਪੱਧਰ ਤੇ ਜੁੜਨ ਦੀ ਲੋੜ ਹੈ, ਕਿਉਂਕਿ ਅੱਜ ਜੋ ਸਿਧਾਂਤ ਨੇ ਗੁਰੂ ਸਾਹਿਬ ਦੇ, ਜੋ ਬਖਸ਼ਿਸ਼ਾਂ ਸੀਗੀਆਂ, ਜੋ ਉਹਨਾਂ ਨੇ ਸੁਨੇਹੇ ਦਿੱਤੇ ਸੀਗੇ, ਅੱਜ ਕਿਤੇ ਨਾ ਕਿਤੇ ਆਪਾਂ ਦੇਖਦੇ ਪੀੜ੍ਹੀ ਦੂਰ ਜਾਂਦੀ ਨਜ਼ਰ ਆਉਂਦੀ ਹੈ।
ਮੈਂ ਉਹਨਾਂ ਸਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨੌਜਵਾਨਾਂ ਪੀੜ੍ਹੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਵੇਖੋ, ਜਦੋਂ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ, ਉਹਨਾਂ ਦੇ ਟਾਈਮ 'ਤੇ ਕਦੀ ਕੋਈ ਭੁੱਖਾ ਨਹੀਂ ਸੀ ਸੁੱਤਾ, ਨਾ ਗੁਰੂ ਸਾਹਿਬ ਜੀ ਤੋਂ ਦੂਰ ਹੋਏ। ਮੈਂ ਉਹਨਾਂ ਨੂੰ ਸਾਰੀਆਂ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਏ ਕਿ ਤੁਸੀਂ ਗੁਰਸਿੱਖ ਬਣੋ ਤੇ ਗੁਰੂ ਦੀ ਸਿੱਖੀ ਨੂੰ ਧਾਰਨ ਕਰੋ। ਕਿਉਂ? ਕਿਉਂਕਿ ਗੁਰੂ ਨਾਨਕ ਦਾ ਘਰ ਇੱਕ ਐਸਾ ਵਿਸ਼ਾਲ ਹੈ ਕਿ ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਘਾਟਾ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਨਹੀਂ ਗੁਰੂ ਨਾਨਕ ਦੇਵ ਜੀ ਦੇ ਘਰ 'ਤੇ। ਇਸ ਕਰਕੇ ਜਿਵੇਂ ਖਾਲਸਾ ਪੰਥ ਸਾਜਨਾ ਦਿਵਸ ਆ ਰਿਹਾ ਏ, ਆਪਾਂ ਸਾਰੀਆਂ ਸੰਗਤਾਂ ਮਨਾਵਾਂਗੇ, ਹੋਰ ਵੀ ਇਸ ਤਰ੍ਹਾਂ ਇਤਿਹਾਸਕ ਦਿਹਾੜੇ ਆ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿੱਥੇ ਤੁਸੀਂ ਗੁਰੂ ਘਰ ਨੂੰ ਛੱਡ ਕੇ ਦੂਰ ਹੋ ਗਏ ਜੇ, ਉੱਥੇ ਆਓ, ਗੁਰੂ ਘਰ ਦੇ ਨਾਲ ਜੁੜੋ, ਅੰਮ੍ਰਿਤਧਾਰੀ ਹੋਵੋ, ਗੁਰਸਿੱਖ ਬਣੋ, ਬਾਣੀ ਬਾਣੇ ਦੇ ਧਾਰਨੀ ਹੋਵੋ ਅਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਤੱਕੋ, ਤਾਂ ਜੋ ਇਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ, ਕੋਈ ਦੁੱਖ, ਪੀੜ ਜਿਹੜੀ ਹੈ ਉਹ ਨਹੀਂ ਆਵੇਗੀ ਤੇ ਗੁਰੂ ਸਾਹਿਬ ਜੀ ਦੇ ਚਰਨ ਪਰਸ ਕਰਕੇ ਜਿਹੜਾ ਉਹ ਜੀਵਨ ਸਫਲਾ ਹੋ ਜਾਵੇਗਾ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਬੜਾ ਡੂੰਘਾ ਇਤਿਹਾਸ ਆਪਾਂ ਸਮਝਿਆ। ਸੋ ਸੰਗਤ ਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਸੁਨੇਹਾ। ਤੁਸੀਂ ਪਹਿਲਾਂ ਤਸਵੀਰਾਂ ਦੇਖੋ ਦਰਬਾਰ ਸਾਹਿਬ ਦੀਆਂ। ਵੈਸੇ ਤਾਂ ਹਰੇਕ ਸਥਾਨ ਨੂੰ ਖੂਬਸੂਰਤ ਹੈ ਜਿੱਥੇ ਗੁਰੂ ਸਾਹਿਬ ਨੇ ਜਿਹੜੇ ਚਰਨ ਪਏ ਨੇ, ਲੇਕਿਨ ਇੱਕ ਵੱਖਰਾ ਸਕੂਨ ਮਹਿਸੂਸ ਹੁੰਦਾ ਜਦੋਂ ਸਰੋਵਰ ਦੇ ਕਿਨਾਰੇ ਤੁਸੀਂ ਖੜੇ ਹੁੰਦੇ ਹੋ। ਸੋ ਬੜਾ ਖੂਬਸੂਰਤ ਗੁਰਦੁਆਰਾ ਸਾਹਿਬ ਬਣਿਆ ਹੋਇਆ, ਕਿਤੇ ਨਾ ਕਿਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਉਧਰ ਵੀ ਮੈਂ ਤੁਹਾਨੂੰ ਦਿਖਾਊਂਗਾ ਕਿਸ ਤਰੀਕੇ ਨਾਲ ਜਿਹੜਾ ਅਜਾਇਬ ਘਰ ਬਣਿਆ। ਸੋ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਇਸ ਤੋਂ ਬਾਅਦ ਤੁਹਾਨੂੰ ਅਜਾਇਬ ਘਰ ਦੇ ਵਿੱਚ ਲਿਜਾਇਆ ਜਾਵੇ। ਸੋ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖੋ ਪਹਿਲਾਂ ਅਜਾਇਬ ਘਰ ਦੀਆਂ। ਇਹ ਅਜਾਇਬ ਘਰ ਹੈ, ਗੁਰਦੁਆਰਾ ਜਿਹੜਾ ਬਣਿਆ ਹੈ ਉਹਦਾ ਜਿਹੜਾ ਅਜਾਇਬ ਘਰ ਨੀਚੇ ਬਣਿਆ ਹੋਇਆ। ਸੋ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਜਿਹੜਾ ਅਜਾਇਬ ਘਰ ਬਣਾਇਆ ਗਿਆ। ਸੰਗਤ ਇੱਥੇ ਵੀ ਆਉਂਦੀ ਹੈ ਜ਼ਰੂਰ, ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸੋ ਸਭ ਤੋਂ ਪਹਿਲਾਂ ਇਹ ਤਸਵੀਰ ਦੇਖੋ ਤੁਸੀਂ ਕਿਸ ਤਰੀਕੇ ਨਾਲ ਜਿਹੜੇ ਦੁੱਖ ਸੰਗਤ ਦੇ ਕੱਟਦੇ ਹੋਏ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ। ਸੋ ਤੁਸੀਂ ਉਹ ਤਸਵੀਰਾਂ ਪਹਿਲਾਂ ਦੇਖੋ। ਸੋ ਇੱਥੇ ਗੁਰੂ ਸਾਹਿਬ ਜਿਹੜੇ ਆਪ ਵਿਰਾਜਮਾਨ ਨੇ। ਸੋ ਕਿਤੇ ਨਾ ਕਿਤੇ ਉਹ ਇਤਿਹਾਸ ਦੀਆਂ ਤਸਵੀਰਾਂ ਨੇ ਜਿਨ੍ਹਾਂ ਨੂੰ ਅੱਜ ਸਾਨੂੰ ਯਾਦ ਕਰਨ ਦੀ ਲੋੜ ਹੈ। ਤੁਸੀਂ ਇਹ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਜਿਹੜਾ ਉੱਥੇ ਮੁਗਲ ਰਾਜ ਸੀਗਾ ਤੇ ਉਦੋਂ ਗੁਰੂ ਸਾਹਿਬ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਜਿਹੜਾ ਸੰਗਤ ਨੂੰ ਨਿਆਂ ਦਵਾਇਆ। ਚਾਰ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੁਰੂ ਸਾਹਿਬ ਦੀਆਂ ਤਸਵੀਰਾਂ ਦੇਖ ਰਹੇ ਹੋ ਵਿਸਾਖੀ ਦੀਆਂ, ਜਦੋਂ ਬਚਨ ਕਰਦੇ ਪਏ ਸੀਗੇ ਸੰਗਤ ਦੇ ਨਾਲ, ਜਦੋਂ ਸੀਸ ਦੀ ਮੰਗ ਕੀਤੀ ਸੀਗੀ, ਜਦੋਂ ਪੰਜ ਪਿਆਰੇ ਜਿਹੜੇ ਤਿਆਰ ਕੀਤੇ ਸੀਗੇ ਗੁਰੂ ਸਾਹਿਬ ਨੇ। ਸੋ ਤੁਸੀਂ ਇੱਧਰ ਦੇਖੋ ਜਦੋਂ ਸ਼ਹੀਦੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ ਸਿੰਘਾਂ ਵੱਲੋਂ। ਸੋ ਇਹ ਤਸਵੀਰਾਂ ਨੇ। ਸੋ ਕਿਤੇ ਨਾ ਕਿਤੇ ਬਹੁਤ ਵੱਡਾ ਇਤਿਹਾਸ ਹੈ। ਤੁਸੀਂ ਤਸਵੀਰਾਂ ਦੇਖੋ ਕਿੰਨੀ ਖੂਬਸੂਰਤੀ ਨਾਲ ਬਣਾਈਆਂ ਗਈਆਂ ਨੇ ਅਜਾਇਬ ਘਰ ਦੇ ਵਿੱਚ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ। ਦੇਖੋ ਜਿਹੜੀ ਆਪਾਂ ਗੱਲ ਹਮੇਸ਼ਾ ਹੀ ਦੇਖਦੇ ਹਾਂ, ਚਰਖੜੀਆਂ ਦੇ ਚੜੇ ਤਾਂ ਆਰਿਆਂ ਨਾਲ ਚਿਰਵਾਏ ਗਏ, ਉਹ ਵੀ ਤਸਵੀਰਾਂ ਨੇ। ਸੋ ਤੁਸੀਂ ਇਹ ਵੀ ਤਸਵੀਰਾਂ ਦੇਖੋ ਜਿਹੜੀ ਹਮੇਸ਼ਾ ਜ਼ਿਕਰ ਹੁੰਦਾ ਅਰਦਾਸ ਦੇ ਵਿੱਚ ਵੀ, ਚਰਖੜੀਆਂ ਤੇ ਚੜੇ ਤਾਂ ਆਰਿਆਂ ਨਾਲ ਚਿਰਵਾਏ ਗਏ। ਸੋ ਉਹ ਤੁਸੀਂ ਤਸਵੀਰਾਂ ਦੇਖੋ ਜਦੋਂ ਜ਼ੁਲਮ ਕੀਤਾ ਜਾਂਦਾ ਸੀਗਾ ਮੁਗਲਾਂ ਵੱਲੋਂ।
ਸੋ ਉਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ। ਸੋ ਇੱਧਰ ਹੁਣ ਤੁਸੀਂ ਅਜਾਇਬ ਘਰ ਸਾਰਾ ਦੇਖ ਸਕਦੇ ਹੋ। ਸੋ ਬਹੁਤ ਵੱਡਾ ਅਜਾਇਬ ਘਰ ਹੈ, ਲੇਕਿਨ ਜਿਹੜੀ ਗੱਲ ਹੈ ਉਹ ਇਤਿਹਾਸ ਦੀ ਹੈ। ਬੜੀ ਖੂਬਸੂਰਤੀ ਨਾਲ ਅਜਾਇਬ ਘਰ ਬਣਾਇਆ ਗਿਆ ਹੈ, ਬੜਾ ਵਿਸ਼ਾਲ ਅਜਾਇਬ ਘਰ ਹੈ। ਤਸਵੀਰਾਂ ਜਿਹੜੀਆਂ ਇਤਿਹਾਸ ਨਾਲ ਭਰੀਆਂ ਹੋਈਆਂ ਨੇ। ਸੋ ਬਿਲਕੁਲ ਕਿਤੇ ਨਾ ਕਿਤੇ ਲੋੜ ਹੈ। ਆਹ ਤੁਸੀਂ ਪਹਿਲਾਂ ਇਹ ਤਸਵੀਰਾਂ ਦੇਖੋ, ਜਦੋਂ ਵੀਹ ਰੁਪਏ ਵਾਲਾ ਜਿਹੜਾ ਲੰਗਰ ਸ਼ੁਰੂ ਕਰਾਇਆ ਗਿਆ ਸੀਗਾ ਗੁਰੂ ਨਾਨਕ ਸਾਹਿਬ ਵੱਲੋਂ। ਸੋ ਉਹ ਤਸਵੀਰਾਂ ਨੇ ਯੁਵਾ ਅਵਸਥਾ ਦੀਆਂ ਗੁਰੂ ਨਾਨਕ ਸਾਹਿਬ ਦੀਆਂ, ਜਦੋਂ ਉਹਨਾਂ ਵੱਲੋਂ ਲੰਗਰ ਛਕਾਇਆ ਗਿਆ ਵੀਹ ਰੁਪਏ ਦਾ, ਜਦੋਂ ਉਹਨਾਂ ਦੇ ਪਿਤਾ ਵੱਲੋਂ ਵੀਹ ਰੁਪਏ ਦਿੱਤੇ ਗਏ, ਉਸ ਤੋਂ ਬਾਅਦ ਜਿਹੜੇ ਲੰਗਰ ਦੀ ਪ੍ਰਥਾ ਸ਼ੁਰੂ ਹੋਈ। ਸੋ ਇਹ ਜਿਹੜੀ ਮੁਲਾਕਾਤ ਚੱਲ ਰਹੀ ਸੀਗੀ, ਜਿਹੜੇ ਵਚਨ ਚੱਲ ਰਹੇ ਸੀਗੇ। ਸੋ ਇਹ ਜਦੋਂ ਗੱਦੀ ਦਿੱਤੀ ਗਈ, ਗੁਰਗੱਦੀ ਜਦੋਂ ਮਿਲੀ ਹੈ ਗੁਰੂ ਸਾਹਿਬ ਹੋਣਾਂ ਨੂੰ, ਉਦੋਂ ਦੀਆਂ ਤਸਵੀਰਾਂ ਨੇ। ਸੋ ਬਹੁਤ ਵੱਡਾ ਇਤਿਹਾਸ ਹੈ। ਜ਼ਰੂਰ ਸੰਗਤ ਨੂੰ ਅੱਜ ਲੋੜ ਹੈਗੀ ਹੈ ਇਤਿਹਾਸ ਨੂੰ ਸਮਝਣ ਦੀ, ਇਤਿਹਾਸ ਨਾਲ ਜੁੜਨ ਦੀ, ਕਿਉਂਕਿ ਜੋ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ ਨੇ ਉਸ ਨੂੰ ਸਮਝਣ ਦੀ ਲੋੜ ਹੈ, ਉਹਨਾਂ ਨਾਲ ਜੁੜਨ ਦੀ ਲੋੜ ਹੈ। ਜੋ ਸਿਧਾਂਤ ਬਣਾਏ ਨੇ, ਜੋ ਸੁਨੇਹੇ ਦਿੱਤੇ ਨੇ ਸੰਗਤ ਨੂੰ ਆਪਸੀ ਪਿਆਰ ਦੇ, ਹਰੇਕ ਧਰਮ ਦਾ ਸਤਿਕਾਰ ਕੀਤਾ ਹੈ। ਜੇ ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਉੱਥੇ ਵੀ ਚਾਰ ਦੀਵਾਰ ਰੱਖਣ ਦਾ ਇਹੀ ਅਰਥ ਸੀਗਾ ਕਿ ਹਰੇਕ ਧਰਮ ਦਾ ਸਤਿਕਾਰ ਹੈ, ਹਰੇਕ ਧਰਮ ਨੂੰ ਪੂਰਾ ਇੱਥੇ ਮਾਣ ਹੈ। ਸੋ ਬਿਲਕੁਲ ਤੁਸੀਂ ਇਹ ਜ਼ਰੂਰ ਗੁਰੂ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਹੋ ਦਰਸ਼ਨ ਕਰਨ ਲਈ, ਤੇ ਜ਼ਰੂਰ ਦਰਸ਼ਨ ਕਰਕੇ ਆਪਣੀਆਂ ਝੋਲੀਆਂ ਭਰਵਾ ਸਕਦੇ ਹੋ। ਸੋ ਇਸ ਤਰੀਕੇ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਤੱਕ ਰੂਬਰੂ ਹੁੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ।